ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਇਮੀਗ੍ਰੇਸ਼ਨ ਫਾਰਮਾਂ ਨੂੰ ਲੈ ਕੇ ਅਮਰੀਕੀ ਸਰਕਾਰ ਹੋਈ ਸਖਤ, ਲਾਗੂ ਹੋਵੇਗੀ ਸਖਤ ਫਾਈਲਿੰਗ ਫੀਸ, ਫਾਈਲਿੰਗ ਫੀਸ ਤੋਂ ਬਿਨਾਂ ਇਮੀਗ੍ਰੇਸ਼ਨ ਅਰਜ਼ੀ ਹੋਵੇਗੀ ਰੱਦ। ਅਮਰੀਕਾ ਦੀ ਵਿਦੇਸ਼ੀ ਵਿਦਿਆਰਥੀਆਂ ਤੇ ਸਖਤਾਈ, ਛੇ ਹਜ਼ਾਰ ਤੋਂ ਵੱਧ ਵੀਜ਼ੇ ਕੀਤੇ ਰੱਦ। ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰ ਦਾ ਕਾਰਾ, ਭਿਆਨਕ ਹਾਦਸੇ ਵਿੱਚ ਤਿੰਨ ਲੋਕਾਂ ਦੇ ਘਰ ਪਿੱਛੇ ਸੱਤਰ ਡਰਾਈਵਰ ਤੇ ਲਟਕੀ ਦੇਸ਼ ਨਿਕਾਲੇ ਦੀ ਤਲਵਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਜੇਕਰ ਤੁਸੀਂ ਬਿਨਾਂ ਕਿਸੇ ਢੁਕਵੀਂ ਫਾਈਲਿੰਗ ਫੀਸ ਦੇ ਇਮੀਗ੍ਰੇਸ਼ਨ ਫਾਰਮ ਭਰ ਰਹੇ ਹੋ ਤਾਂ ਅਮਰੀਕੀ ਅਧਿਕਾਰੀ ਤੁਹਾਡੇ ਇਮੀਗ੍ਰੇਸ਼ਨ ਫਾਰਮ ਰੱਦ ਕਰ ਦੇਣਗੇ। ਜੁਲਾਈ ਦੇ ਵਿੱਚ United States Citizenship and Immigration Services ਨੇ ਇੱਕ ਫੈਡਰਲ ਰਜਿਸਟਰਡ ਨੋਟਿਸ ਜਾਰੀ ਕੀਤਾ, ਜਿਸ ਦੇ ਵਿੱਚ ਐਚ ਆਰ ਵਨ ਰਿਕਨਸੀਲੀਏਸ਼ਨ ਬਿੱਲ ਦੇ ਤਹਿਤ ਇਕੱਠੀ ਕੀਤੀ ਜਾਣ ਵਾਲੀ ਇਮੀਗ੍ਰੇਸ਼ਨ ਫੀਸਾਂ ਦੀ ਇੱਕ ਲੜੀ ਦਾ ਵੇਰਵਾ ਦਿੱਤਾ ਗਿਆ ਸੀ। ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ U S C I S ਨੇ ਐਚ ਆਰ ਵਨ ਰਿਕਨਸੀਲੀਏਸ਼ਨ ਬਿੱਲ ਦੁਆਰਾ ਲੋੜੀਂਦੀਆਂ ਨਵੀਆਂ ਫੀਸਾਂ ਦਾ ਐਲਾਨ ਕੀਤਾ। ਐਲਾਨੀਆਂ ਗਈਆਂ ਫੀਸਾਂ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਪੋਸਟਮਾਰਕ ਕੀਤੀਆਂ ਗਈਆਂ ਕਿਸੇ ਵੀ ਇਮੀਗ੍ਰੇਸ਼ਨ ਲਾਭ ਬੇਨਤੀਆਂ ਦੇ ਲਈ ਜਮ੍ਹਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਬਾਅਦ ਪੋਸਟਮਾਰਕ ਕੀਤਾ ਗਿਆ ਕੋਈ ਵੀ ਫਾਰਮ ਬਿਨਾਂ ਸਹੀ ਫਾਈਲਿੰਗ ਫੀਸ ਦੇ ਰੱਦ ਕਰ ਦਿੱਤਾ ਜਾਵੇਗਾ। ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ U S C I S ਨੇ ਫਾਰਮ ਜੀ ਇੱਕ ਜ਼ੀਰੋ ਪੰਜ ਪੰਜ ਫੀਸ ਸ਼ਡਿਊਲ ਦਾ ਇੱਕ ਨਵਾਂ ਐਡੀਸ਼ਨ ਪ੍ਰਕਾਸ਼ਿਤ ਕਰ ਦਿੱਤਾ ਹੈ। ਨਵਾਂ ਐਡੀਸ਼ਨ ਸੱਤ ਇਕੱਤੀ ਪੱਚੀ ਫਾਰਮਾਂ ਦੇ ਵਿੱਚ ਇੱਕ ਬਾਇਓਮੈਟ੍ਰਿਕ ਸੇਵਾਵਾਂ ਫੀਸ ਜੋੜਦਾ ਹੈ ਅਤੇ ਫੈਮਿਲੀ ਰਿਯੂਨੀਫਿਕੇਸ਼ਨ ਟਾਸਕ ਫੋਰਸ ਦੇ ਅਧੀਨ ਫਾਰਮ ਆਈ ਸੱਤ ਸੌ ਪੈਂਹਠ ਰੁਜ਼ਗਾਰ ਅਧਿਕਾਰ ਦੇ ਲਈ ਅਰਜ਼ੀ ਦਾਇਰ ਕਰਨ ਵਾਲਿਆਂ ਦੇ ਲਈ ਵਾਧੂ ਫੀਸਾਂ ਸ਼ਾਮਲ ਕਰਦਾ ਹੈ। ਹਰੇਕ ਅਰਜ਼ੀ, ਪਟੀਸ਼ਨ ਜਾਂ ਫਿਰ ਬੇਨਤੀ ਦੇ ਨਾਲ ਸਹੀ ਫੀਸ ਹੋਣੀ ਚਾਹੀਦੀ ਹੈ, ਜਦੋਂ ਤੱਕ ਕਿ ਤੁਹਾਨੂੰ ਫੀਸ ਦਾ ਭੁਗਤਾਨ ਕਰਨ ਤੋਂ ਛੋਟ ਨਹੀਂ ਹੈ ਜਾਂ ਤੁਸੀਂ ਫੀਸ ਮੁਆਫੀ ਦੇ ਲਈ ਯੋਗ ਨਹੀਂ ਹੋ। ਜੇਕਰ ਫੀਸ ਗਲਤ ਹੈ ਤਾਂ ਤੁਹਾਡੀ ਅਰਜ਼ੀ, ਪਟੀਸ਼ਨ ਜਾਂ ਬੇਨਤੀ ਰੱਦ ਕਰ ਦਿੱਤੀ ਜਾਵੇਗੀ। ਕੁਝ ਫਾਰਮਾਂ ਦੇ ਲਈ ਕਿਸੇ ਵੀ ਫਾਈਲਿੰਗ ਫੀਸ ਦੇ ਨਾਲ ਵਾਧੂ ਫੀਸਾਂ ਦੀ ਲੋੜ ਹੁੰਦੀ ਹੈ। ਵਾਧੂ ਫੀਸਾਂ ਫੀਸ ਛੋਟ ਦੇ ਲਈ ਯੋਗ ਨਹੀਂ ਹਨ ਅਤੇ ਕਿਸੇ ਵੀ ਫਾਈਲਿੰਗ ਫੀਸ ਦੇ ਨਾਲ ਨਾਲ ਵੱਖਰੇ ਭੁਗਤਾਨ ਦੁਆਰਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ। ਜੇਕਰ ਤੁਹਾਡੇ ਫਾਰਮ ਦੇ ਵਿੱਚ ਫਾਈਲਿੰਗ ਫੀਸ ਨਹੀਂ ਹੈ ਜਾਂ ਤੁਸੀਂ ਫਾਰਮ ਦੀ ਫਾਈਲਿੰਗ ਫੀਸ ਦੇ ਲਈ ਫੀਸ ਛੋਟ ਦੇ ਲਈ ਅਰਜ਼ੀ ਦਿੱਤੀ ਹੈ ਤਾਂ ਤੁਹਾਨੂੰ ਅਜੇ ਵੀ ਨਵੀਂ ਫੀਸ ਦਾ ਭੁਗਤਾਨ ਕਰਨਾ ਪਵੇਗਾ। ਐਚ ਆਰ ਵਨ ਦੁਆਰਾ ਲਗਾਈਆਂ ਗਈਆਂ ਨਵੀਂ ਇਮੀਗ੍ਰੇਸ਼ਨ ਫੀਸਾਂ ਕਾਨੂੰਨ ਅਤੇ ਨਿਯਮਾਂ ਦੁਆਰਾ ਪਹਿਲਾਂ ਹੀ ਅਧਿਕਾਰ ਤੇ ਕਿਸੇ ਹੋਰ ਫੀਸ ਤੋਂ ਇਲਾਵਾ ਨੇ। ਡੀ ਐਚ ਐਸ ਫੀਸ ਅਤੇ ਐਚ ਆਰ ਵਨ ਫੀਸ ਵੱਖਰੇ ਤੌਰ ਤੇ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਜੇਕਰ ਬੇਨਤੀਕਰਤਾ ਡੀ ਐਚ ਐਸ ਫੀਸ ਦੇ ਲਈ ਫੀਸ ਛੋਟ ਦੇ ਲਈ ਯੋਗ ਹੈ ਤਾਂ ਉਹ ਐਚ ਆਰ ਵਨ ਫੀਸ ਦੇ ਨਾਲ ਫਾਰਮ ਆਈ ਨੌਂ ਸੌ ਬਾਰਾਂ ਫੀਸ ਛੋਟ ਦੇ ਲਈ ਬੇਨਤੀ ਜਾਂ ਲਿਖਤੀ ਫੀਸ ਛੋਟ ਬੇਨਤੀ ਜਮ੍ਹਾਂ ਕਰਵਾ ਸਕਦਾ ਹੈ। ਸਾਲਾਨਾ ਲੰਬਿਤ ਸ਼ਰਨ ਅਰਜ਼ੀ ਫੀਸ ਆਨਲਾਈਨ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਕੁਝ ਫਾਈਲਰ ਕੁਝ ਫਾਰਮਾਂ ਦੇ ਲਈ ਫੀਸ ਮੁਆਫੀ ਦੇ ਲਈ ਯੋਗ ਹੋ ਸਕਦੇ ਨੇ। ਫੀਸ ਮੁਆਫੀ ਦੇ ਲਈ ਆਪਣੀ ਯੋਗਤਾ ਨਿਰਧਾਰਤ ਕਰਨ ਦੇ ਲਈ ਤੁਹਾਨੂੰ ਫਾਰਮ ਆਈ ਨੌਂ ਸੌ ਬਾਰਾਂ ਫੀਸ ਮੁਆਫੀ ਲਈ ਬੇਨਤੀ ਦੀ ਸਮੀਖਿਆ ਕਰਨ ਦੀ ਲੋੜ ਹੈ। ਜੇਕਰ ਤੁਸੀਂ ਫੀਸ ਮੁਆਫੀ ਦੇ ਲਈ ਯੋਗ ਨਹੀਂ ਹੋ ਤਾਂ ਤੁਹਾਨੂੰ ਸਹੀ ਫੀਸ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਜ਼ਿਆਦਾਤਰ ਫਾਰਮਾਂ ਦੇ ਲਈ ਤੁਸੀਂ ਆਨਲਾਈਨ ਫਾਈਲ ਕਰਦੇ ਸਮੇਂ ਫੀਸ ਮੁਆਫੀ ਦੀ ਬੇਨਤੀ ਨਹੀਂ ਕਰ ਸਕਦੇ। ਤੁਹਾਨੂੰ ਫਾਰਮ ਆਈ ਨੌਂ ਸੌ ਬਾਰਾਂ ਦਾ ਇੱਕ ਕਾਗਜ਼ੀ ਸੰਸਕਰਣ ਜਾਂ ਫੀਸ ਮੁਆਫੀ ਦੇ ਲਈ ਇੱਕ ਲਿਖਤੀ ਬੇਨਤੀ ਅਤੇ ਉਹ ਫਾਰਮ ਦਾਇਰ ਕਰਨਾ ਚਾਹੀਦਾ ਹੈ ਜਿਸ ਦੇ ਲਈ ਤੁਸੀਂ ਫੀਸ ਮੁਆਫੀ ਦੀ ਬੇਨਤੀ ਕਰ ਰਹੇ ਹੋ। ਤੁਸੀਂ ਵਾਧੂ ਫੀਸਾਂ ਦੀ ਫੀਸ ਮੁਆਫੀ ਦੀ ਬੇਨਤੀ ਨਹੀਂ ਕਰ ਸਕਦੇ। ਹਾਲਾਂਕਿ ਜੇਕਰ ਤੁਸੀਂ ਯੋਗ ਹੋ ਤਾਂ ਵਾਧੂ ਫੀਸ ਜਮ੍ਹਾਂ ਕਰਦੇ ਸਮੇਂ ਤੁਸੀਂ U S C I S ਦੁਆਰਾ ਨਿਰਧਾਰਤ ਫਾਈਲਿੰਗ ਫੀਸ ਦੀ ਛੋਟ ਤੇ ਬੇਨਤੀ ਕਰ ਸਕਦੇ ਹੋ। ਅਮਰੀਕੀ ਵਿਦੇਸ਼ ਵਿਭਾਗ ਨੇ ਇਸ ਸਾਲ ਛੇ ਹਜ਼ਾਰ ਤੋਂ ਵੱਧ ਵਿਦਿਆਰਥੀ ਵੀਜ਼ੇ ਰੱਦ ਕਰ ਦਿੱਤੇ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਕਾਨੂੰਨ ਤੋੜਨ ਦੇ ਦੋਸ਼ੀ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਆਪਣੀ ਕਾਰਵਾਈ ਅੱਗੇ ਵਧਾ ਦਿੱਤੀ ਹੈ। ਵਿਭਾਗ ਨੇ ਇੱਕ ਅਧਿਕਾਰੀ ਦੇ ਅਨੁਸਾਰ ਵੀਜ਼ਾ ਇਸ ਲਈ ਰੱਦ ਕਰ ਦਿੱਤਾ ਗਿਆ ਕਿਉਂਕਿ ਵਿਅਕਤੀ ਨੇ ਜਾਂ ਤਾਂ ਆਪਣੇ ਪਰਮਿਟਾਂ ਦੀ ਮਿਆਦ ਪੂਰੀ ਕਰ ਲਈ ਸੀ ਜਾਂ ਫਿਰ ਅਮਰੀਕੀ ਕਾਨੂੰਨਾਂ ਦੀ ਉਲੰਘਣਾ ਕੀਤੀ ਸੀ। ਕਾਨੂੰਨੀ ਉਲੰਘਣਾ ਦੇ ਵਿੱਚ ਹਮਲਾ, ਨਸ਼ੇ ਦੇ ਵਿੱਚ ਗੱਡੀ ਚਲਾਉਣਾ, ਚੋਰੀ ਅਤੇ ਅੱਤਵਾਦ ਦੇ ਲਈ ਸਮਰਥਨ ਸ਼ਾਮਲ ਨੇ। ਛੇ ਹਜ਼ਾਰ ਤੋਂ ਵੱਧ ਰੱਦ ਕਰਨ ਵਾਲੇ ਦੇ ਵਿੱਚੋਂ ਲਗਭਗ ਚਾਰ ਹਜ਼ਾਰ ਅਪਰਾਧਿਕ ਅਪਰਾਧਾਂ ਦੇ ਨਾਲ ਜੁੜੇ ਹੋਏ ਸਨ। ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਅਗਸਤ ਦੇ ਸ਼ੁਰੂ ਵਿੱਚ E W T N ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਵਿਦਿਆਰਥੀ ਵੀਜ਼ਾ ਸੰਵਿਧਾਨਕ ਅਧਿਕਾਰ ਨਹੀਂ ਹੈ। ਉਹਨਾਂ ਕਿਹਾ ਸੀ ਕਿ ਵਿਦਿਆਰਥੀ ਵੀਜ਼ਾ ਉਹ ਚੀਜ਼ ਹੈ ਜੋ ਅਸੀਂ ਤੁਹਾਨੂੰ ਦੇਣ ਦਾ ਫੈਸਲਾ ਕਰਦੇ ਹਾਂ। ਦੁਨੀਆ ਭਰ ਦੇ ਵਿੱਚ ਹਰ ਰੋਜ਼ ਹਰ ਤਰ੍ਹਾਂ ਦੇ ਵੀਜ਼ੇ ਰੱਦ ਕੀਤੇ ਜਾਂਦੇ ਨੇ, ਜਿਵੇਂ ਕਿ ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ। ਅਮਰੀਕਾ ਦੇ ਲਈ ਕਿਸੇ ਵੀ ਵੀਜ਼ਾ ਅਰਜ਼ੀ ਰੱਦ ਕੀਤੀ ਜਾ ਰਹੀ ਹੈ। ਇਸ ਲਈ ਜੇਕਰ ਮੈਨੂੰ ਤੁਹਾਡੇ ਬਾਰੇ ਕੁਝ ਪਤਾ ਹੁੰਦਾ ਤਾਂ ਮੈਂ ਤੁਹਾਨੂੰ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੰਦਾ ਅਤੇ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਮੈਂ ਤੁਹਾਨੂੰ ਵੀਜ਼ਾ ਦਿੱਤਾ ਹੈ ਅਤੇ ਮੈਨੂੰ ਤੁਹਾਡੇ ਬਾਰੇ ਇਹ ਪਤਾ ਲੱਗਿਆ ਤਾਂ ਮੈਂ ਤੁਹਾਡਾ ਵੀਜ਼ਾ ਕਿਉਂ ਨਹੀਂ ਰੱਦ ਕਰ ਸਕਦਾ। ਦੱਸ ਦਈਏ ਸੀ ਐਨ ਐਨ ਦੀ ਰਿਪੋਰਟ ਦੇ ਅਨੁਸਾਰ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ ਦੇ ਉਪਬੰਧਾਂ ਦੇ ਤਹਿਤ ਕਥਿਤ ਅੱਤਵਾਦ ਦੇ ਦੋਸ਼ ਵਿੱਚ ਦੋ ਸੌ ਤੋਂ ਤਿੰਨ ਸੌ ਦੇ ਵਿਚਕਾਰ ਵੀਜ਼ੇ ਰੱਦ ਕੀਤੇ ਗਏ ਸਨ, ਜੋ ਅੱਤਵਾਦ ਦੇ ਨਾਲ ਸੰਬੰਧਿਤ ਗਤੀਵਿਧੀਆਂ ਕਾਰਨ ਵਿਦੇਸ਼ੀ ਨਾਗਰਿਕਾਂ ਨੂੰ ਦਾਖਲੇ ਤੋਂ ਰੋਕਦੇ ਨੇ। ਇਹ ਰੱਦੀਕਰਨ ਉਦੋਂ ਆਇਆ ਜਦੋਂ ਟਰੰਪ ਪ੍ਰਸ਼ਾਸਨ ਨੇ ਯੂਨੀਵਰਸਿਟੀਆਂ ਅਤੇ ਵਿਦਿਆਰਥੀ ਵੀਜ਼ਾ ਪ੍ਰੋਗਰਾਮਾਂ ਦੀ ਆਪਣੀ ਜਾਂਚ ਵਧਾ ਦਿੱਤੀ। ਅਧਿਕਾਰੀਆਂ ਨੇ ਖਾਸ ਤੌਰ ਤੇ ਗਾਜ਼ਾ ਦੇ ਵਿੱਚ ਜੰਗ ਦੇ ਵਿਰੋਧ ਵਿੱਚ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਧਿਆਨ ਕੇਂਦਰਿਤ ਕੀਤਾ।
ਉਹਨਾਂ ਤੇ ਅਯੁੱਧੀ ਵਿਰੋਧੀ ਅਤੇ ਅੱਤਵਾਦ ਦਾ ਸਮਰਥਨ ਕਰਨ ਦਾ ਦੋਸ਼ ਲਗਾਇਆ। ਇੱਕ ਹਾਈ ਪ੍ਰੋਫਾਈਲ ਮਾਮਲੇ ਦੇ ਵਿੱਚ ਟਫਟਸ ਯੂਨੀਵਰਸਿਟੀ ਦੀ ਪੀਐਚਡੀ ਵਿਦਿਆਰਥਣ ਰੁਮੇਸਾ ਓਜ਼ਤੁਰਕ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਸੀ। ਉਸ ਨੂੰ ਮਾਰਚ ਦੇ ਵਿੱਚ ਨਕਾਬਪੋਸ਼ ਸੰਘੀ ਏਜੰਟਾਂ ਦੁਆਰਾ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਅਤੇ ਮਈ ਦੇ ਵਿੱਚ ਇੱਕ ਜੱਜ ਦੁਆਰਾ ਉਸ ਦੀ ਰਿਹਾਈ ਦਾ ਹੁਕਮ ਦੇਣ ਤੋਂ ਪਹਿਲਾਂ ਆਈਸੀਈ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਜੂਨ ਦੇ ਵਿੱਚ ਵਿਦੇਸ਼ ਵਿਭਾਗ ਨੇ ਦੂਤਾਵਾਸ ਅਤੇ ਕੌਂਸਲੇਟਾਂ ਨੂੰ ਨਿਰਦੇਸ਼ ਦਿੱਤੇ ਕਿ ਉਹ ਵਿਦਿਆਰਥੀ ਵੀਜ਼ਾ ਬਿਨੈਕਾਰਾਂ ਦੀ ਸਾਡੇ ਨਾਗਰਿਕਾਂ, ਸੱਭਿਆਚਾਰ, ਸਰਕਾਰ, ਸੰਸਥਾਵਾਂ ਜਾਂ ਫਿਰ ਸੰਸਥਾਪਕ ਸਿਧਾਂਤਾਂ ਪ੍ਰਤੀ ਦੁਸ਼ਮਣੀ ਵਾਲੇ ਰਵੱਈਏ ਦੇ ਲਈ ਵਧੇਰੇ ਨੇੜਿਓਂ ਜਾਂਚ ਕਰਨ। ਬਿਨੈਕਾਰਾਂ ਨੂੰ ਪ੍ਰਕਿਰਿਆ ਦੇ ਹਿੱਸੇ ਵਜੋਂ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਨੂੰ ਜਨਤਕ ਕਰਨ ਦੇ ਲਈ ਵੀ ਕਿਹਾ ਗਿਆ ਸੀ। ਵਿਦੇਸ਼ ਵਿਭਾਗ ਦੇ ਅਨੁਸਾਰ ਵਿੱਤੀ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਚਾਰ ਲੱਖ ਐਫ ਵਨ ਵਿਦਿਆਰਥੀ ਵੀਜ਼ੇ ਜਾਰੀ ਕੀਤੇ ਗਏ ਸੀ। Florida Highway Safety and Motor Vehicles ਦੀ ਕਾਰਵਾਈ ਤੋਂ ਬਾਅਦ ਪੰਜਾਬੀ ਮੂਲ ਦੇ ਸੈਮੀ ਟਰੱਕ ਡਰਾਈਵਰ ਨੂੰ ਹੱਤਿਆ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਫਲੋਰੀਡਾ ਹਾਈਵੇ ਪੈਟਰੋਲਿੰਗ ਪਾਰਟੀ ਨੇ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਮਗਰੋਂ ਉਸ ਸੰਬੰਧੀ ਕਈ ਅਹਿਮ ਖੁਲਾਸੇ ਕੀਤੇ ਨੇ, ਜਿਸ ਤੋਂ ਬਾਅਦ ਟਰੱਕ ਡਰਾਈਵਰ ਹਰਜਿੰਦਰ ਸਿੰਘ ਉੱਤੇ ਦੋਸ਼ ਨਿਕਾਲੇ ਦੀ ਤਲਵਾਰ ਲਟਕ ਚੁੱਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਬੀਤੀ ਬਾਰਾਂ ਅਗਸਤ ਨੂੰ ਸੇਂਟ ਲੂਸੀ ਕਾਉਂਟੀ ਦੇ ਵਿੱਚ ਫਲੋਰੀਡਾ ਟਰਨ ਪਾਈਕ ਉੱਤੇ ਲਾਪਰਵਾਹੀ ਦੇ ਨਾਲ ਅਚਾਨਕ ਯੂ ਟਰਨ ਲਿਆ ਸੀ, ਜਿਸ ਤੋਂ ਬਾਅਦ ਪਿੱਛੇ ਆ ਰਹੀ ਇੱਕ ਮਿੰਨੀ ਵੈਨ ਟਰੱਕ ਦੇ ਪਿਛਲੇ ਪਾਸੇ ਨਾਲ ਟਕਰਾ ਗਈ ਸੀ ਅਤੇ ਇਸ ਦੌਰਾਨ ਵੈਨ ਚਾਲਕ ਸਮੇਤ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਵਿੱਚ ਸੈਂਤੀ ਸਾਲਾ ਮਹਿਲਾ, ਚੁਰੰਜਾ ਸਾਲਾ ਵਿਅਕਤੀ ਅਤੇ ਤੀਹ ਸਾਲਾ ਡਰਾਈਵਰ ਵੀ ਸ਼ਾਮਲ ਸੀ। ਇਸ ਹਾਦਸੇ ਤੋਂ ਬਾਅਦ ਉੱਤਰ ਵੱਲ ਜਾਣ ਵਾਲੀਆਂ ਸਾਰੀਆਂ ਲੇਨਾਂ ਨੂੰ ਕਈ ਘੰਟਿਆਂ ਤੱਕ ਬੰਦ ਕਰਨਾ ਪਿਆ ਸੀ। ਤਿੰਨ ਮੌਤਾਂ ਦੇ ਜ਼ਿੰਮੇਵਾਰ ਹਰਜਿੰਦਰ ਸਿੰਘ ਦਾ ਮਾਮਲਾ ਪੂਰੀ ਤਰ੍ਹਾਂ ਹੁਣ ਭਖ ਚੁੱਕਿਆ ਹੈ ਅਤੇ ਆਈਸ ਦੇ ਨਾਕੇ ਟਰੱਕ ਵੇਇੰਗ ਸਟੇਸ਼ਨਾਂ ਯਾਨੀ ਕਿ ਕੰਡਿਆਂ ਉੱਤੇ ਲੱਗਣੇ ਸ਼ੁਰੂ ਹੋ ਗਏ ਨੇ, ਜਿੱਥੇ ਵਰਕ ਪਰਮਿਟ ਵਾਲੇ ਡਰਾਈਵਰ ਨੂੰ ਘੇਰਿਆ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਟਰੱਕ ਸਟਾਪਰਸ ਤੇ ਵੀ ਇਮੀਗ੍ਰੇਸ਼ਨ ਵਾਲੇ ਦੇ ਛਾਪੇ ਵੱਜਣਗੇ, ਜਦਕਿ ਹਾਈਵੇਜ਼ ਉੱਤੇ ਜਾਂਦੇ ਟਰੱਕਾਂ ਨੂੰ ਵੀ ਰੋਕ ਕੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਪੁਆੜੇ ਦੀ ਜੜ ਹਰਜਿੰਦਰ ਸਿੰਘ ਦਾ ਵਰਕ ਪਰਮਿਟ ਦੱਸਿਆ ਜਾ ਰਿਹਾ ਹੈ ਅਤੇ ਟਰੰਪ ਸਰਕਾਰ ਦਾ ਦੋਸ਼ ਹੈ ਕਿ ਜੋ ਬਾਈਡਨ ਦੀ ਸਰਕਾਰ ਵੇਲੇ ਉਸ ਨੂੰ ਵਰਕ ਪਰਮਿਟ ਦਿੱਤਾ ਗਿਆ। ਫੋਕਸ ਨਿਊਜ਼ ਦੀ ਰਿਪੋਰਟ ਮੁਤਾਬਕ ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਦੀ ਤਰਜਮਾਨ ਟ੍ਰੀਸ਼ੀਆ ਮੈਕਲਾਫਿਨ ਨੇ ਦਾਅਵਾ ਕੀਤਾ ਹੈ ਕਿ ਡੋਨਲਡ ਟਰੰਪ ਦੇ ਪਹਿਲੇ ਕਾਰਜਕਾਲ ਵੇਲੇ ਚੌਦਾਂ ਸਤੰਬਰ ਦੋ ਹਜ਼ਾਰ ਵੀਹ ਨੂੰ ਹਰਜਿੰਦਰ ਸਿੰਘ ਦਾ ਵਰਕ ਪਰਮਿਟ ਰੱਦ ਕਰ ਦਿੱਤਾ ਗਿਆ ਸੀ ਅਤੇ ਬਾਈਡਨ ਸਰਕਾਰ ਦੇ ਸੱਤਾ ਵਿੱਚ ਆਉਣ ਉੱਤੇ ਨੌਂ ਜੂਨ ਦੋ ਹਜ਼ਾਰ ਇੱਕੀ ਨੂੰ ਵਰਕ ਪਰਮਿਟ ਬਹਾਲ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਨੇ ਸਤੰਬਰ ਦੋ ਹਜ਼ਾਰ ਅਠਾਰਾਂ ਵਿੱਚ ਅਮਰੀਕਾ ਦਾ ਬਾਰਡਰ ਟੱਪਿਆ ਅਤੇ ਬਾਰਡਰ ਪੈਟਰੋਲ ਵਾਲਿਆਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਵੇਲੇ ਟਰੰਪ ਰਾਸ਼ਟਰਪਤੀ ਸਨ ਅਤੇ ਹਰਜਿੰਦਰ ਸਿੰਘ ਨੂੰ ਜਲਦ ਤੋਂ ਜਲਦ ਡਿਪੋਰਟ ਕਰਨ ਦੀ ਕਾਰਵਾਈ ਆਰੰਭ ਕਰ ਦਿੱਤੀ ਗਈ, ਪਰ ਹਰਜਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਭਾਰਤ ਵਾਪਸ ਜਾਣ ਤੇ ਉਸ ਦੀ ਜਾਨ ਨੂੰ ਖਤਰਾ ਹੈ। ਅਮਰੀਕਾ ਦੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਨੇ ਮਾਮਲੇ ਦੀ ਡੂੰਘਾਈ ਦੇ ਨਾਲ ਖੋਜ ਕਰਨ ਮਗਰੋਂ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪੰਜ ਹਜ਼ਾਰ ਦੇ ਇਮੀਗ੍ਰੇਸ਼ਨ ਬੌਂਡ ਉੱਤੇ ਹਰਜਿੰਦਰ ਸਿੰਘ ਨੂੰ ਰਿਹਾ ਕਰ ਦਿੱਤਾ।
ਇਸ ਮਗਰੋਂ ਇਮੀਗ੍ਰੇਸ਼ਨ ਅਦਾਲਤ ਦੀਆਂ ਪੇਸ਼ੀਆਂ ਦੌਰਾਨ ਹਰਜਿੰਦਰ ਸਿੰਘ ਲਗਾਤਾਰ ਹਾਜ਼ਰ ਹੁੰਦਾ ਰਿਹਾ। ਦੱਸ ਦਈਏ ਕਿ ਯੂਐਸ ਮਾਰਸ਼ਲਸ ਨੇ ਹਰਜਿੰਦਰ ਸਿੰਘ ਨੂੰ ਕੈਲੀਫੋਰਨੀਆ ਦੇ ਸਟਾਕਟਨ ਤੋਂ ਗ੍ਰਿਫਤਾਰ ਕਰਦਿਆਂ ਗੱਡੀ ਰਾਹੀਂ ਕਤਲ ਦੇ ਤਿੰਨ ਦੋਸ਼ ਆਇਦ ਕੀਤੇ ਅਤੇ ਉਸ ਨੂੰ ਜਲਦ ਹੀ ਫਲੋਰੀਡਾ ਲਿਆਂਦਾ ਜਾ ਰਿਹਾ ਹੈ। ਹਰਜਿੰਦਰ ਸਿੰਘ ਦਾ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਵੀ ਵਿਵਾਦਾਂ ਵਿੱਚ ਹੈ ਅਤੇ ਟਰੰਪ ਸਰਕਾਰ ਦੇ ਵੱਲੋਂ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦਕਿ ਦੂਜੇ ਪਾਸੇ ਗੈਵਿਨ ਨਿਊਸਮ ਦੇ ਦਫ਼ਤਰ ਨੇ ਦਾਅਵਾ ਕੀਤਾ ਹੈ ਕਿ ਹਰਜਿੰਦਰ ਸਿੰਘ ਨੂੰ ਡਰਾਈਵਿੰਗ ਲਾਇਸੈਂਸ ਵਰਕ ਪਰਮਿਟ ਮਿਲਣ ਤੋਂ ਬਾਅਦ ਹੀ ਜਾਰੀ ਕੀਤਾ ਗਿਆ। ਉਧਰ ਅਮਰੀਕਾ ਦੇ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਇਮ ਨੇ ਕਿਹਾ ਕਿ ਤਿੰਨ ਜਣਿਆਂ ਦੀ ਜਾਨ ਬਚਾਈ ਜਾ ਸਕਦੀ ਹੈ ਜੇ ਕੈਲੀਫੋਰਨੀਆ ਸਰਕਾਰ ਫੈਡਰਲ ਇਮੀਗ੍ਰੇਸ਼ਨ ਕਾਨੂੰਨ ਦੀ ਪਾਲਣਾ ਕਰਦੀ ਹੈ। ਕ੍ਰਿਸਟੀ ਨੋਇਮ ਦੇ ਵਿਭਾਗ ਦਾ ਕਹਿਣਾ ਹੈ ਕਿ ਹਰਜਿੰਦਰ ਸਿੰਘ ਨੂੰ ਲੋਕ ਸੁਰੱਖਿਆ ਵਾਸਤੇ ਗੰਭੀਰ ਖਤਰਾ ਮੰਨਦਿਆਂ ਡਿਪੋਰਟ ਕਰਨ ਦੀ ਪ੍ਰਕਿਰਿਆ ਆਰੰਭੀ ਜਾ ਰਹੀ ਹੈ।